REEL ਬਣਾਉਣ ਦੇ ਜਨੂੰਨ ਵਿੱਚ ਚਲਦੀ Train ਦੇ ਕਰੀਬ ਪਹੁੰਚੀ ਕੁੜੀ, ਮੌਤ ਦਾ ਲਾਈਵ ਵੀਡੀਓ ਦੇਖ ਸਕਦੇ ਹੋ ਤੁਸੀਂ। ਤੁਸੀਂ ਤਾਂ ਜਾਣਦੇ ਹੀ ਹੋ ਕਿ ਅੱਜ ਕੱਲ੍ਹ ਰੀਲਾਂ ਬਣਾਉਣਾ ਸਭ ਦਾ ਜਨੂੰਨ ਬਣ ਚੁੱਕਾ ਹੈ। ਇਸੇ ਤਰ੍ਹਾਂ ਦੀ ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ, ਪਰ ਇਹ ਜਨੂੰਨ ਕਦੋਂ ਸਾਨੂੰ ਨੁਕਸਾਨ ਪਹੁੰਚਾ ਦੇਵੇ, ਇਹ ਪਤਾ ਹੀ ਨਹੀਂ ਚੱਲਦਾ। ਇਸੇ ਤਰ੍ਹਾਂ ਦਾ ਇੱਕ ਹਾਦਸਾ ਸਾਡੇ ਸਾਹਮਣੇ ਆਇਆ ਹੈ। ਮੈਕਸੀਕੋ ਦੇ ਹਿਡਾਲਗੋ ਵਿੱਚ ਵਾਪਰੀ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਹੈ, ਜਿਸ ਵਿੱਚ ਇੱਕ ਲੜਕੀ ਨੇ ਰੇਲ ਗੱਡੀ ਦੇ ਨੇੜੇ ਜਾ ਕੇ REEL ਬਣਾਉਣ ਦੀ ਕੋਸ਼ਿਸ਼ ਕਰਦਿਆਂ ਆਪਣੀ ਜਾਨ ਗਵਾ ਦਿੱਤੀ। ਵਾਇਰਲ ਹੋ ਰਹੀ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਦਰਜਨਾਂ ਲੋਕ ਹਿਡਾਲਗੋ 'ਚ ਰੇਲਵੇ ਟਰੈਕ ਦੇ ਆਲੇ-ਦੁਆਲੇ ਸਟੀਮ ਇੰਜਨ ਵਾਲੀ Train ਦਾ ਇੰਤਜ਼ਾਰ ਕਰ ਰਹੇ ਸਨ। ਇਹਨਾਂ 'ਚੋਂ ਕੁਝ ਲੋਕ ਰੇਲ ਗੱਡੀ ਨਾਲ ਸੈਲਫੀ ਲੈਣ ਅਤੇ ਵੀਡੀਓ ਬਣਾਉਣ ਲਈ ਟਰੈਕ ਦੇ ਬਿਲਕੁਲ ਨੇੜੇ ਖੜੇ ਹੋ ਗਏ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ Train ਡਰਾਈਵਰ ਕਿਸੇ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਹਾਰਨ ਵੀ ਵਜਾਉਂਦਾ ਹੈ, ਪਰ ਲੋਕ ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਟਰੈਕ ਦੇ ਨੇੜੇ ਆ ਜਾਂਦੇ ਹਨ। ਇਸ ਦੌਰਾਨ REEL ਬਣਾਉਂਦੇ ਸਮੇਂ ਇੱਕ ਲੜਕੀ ਟਰੈਕ ਦੇ ਇੰਨੀ ਨੇੜੇ ਚਲੀ ਗਈ ਕਿ Train ਨੇ ਉਸ ਨੂੰ ਟੱਕਰ ਮਾਰ ਦਿੱਤੀ। ਲੜਕੀ ਮੌਕੇ ਤੇ ਹੀ ਡਿੱਗ ਪਈ ਅਤੇ ਮੁੜ ਕੇ ਉੱਠੀ ਨਹੀਂ। ਮੀਡੀਆ ਰਿਪੋਰਟਰ ਮੁਤਾਬਕ ਲੜਕੀ ਦੀ ਮੌਤ ਹੋ ਚੁੱਕੀ ਹੈ। ਲੜਕੀ ਦੀ ਲਾਈਵ ਮੌਤ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਅਤੇ ਇਸ ਤੋਂ ਲੋਕ ਸਿੱਖਣ ਦੀ ਵੀ ਗੱਲ ਕਰ ਰਹੇ ਹਨ। ਮੌਤ ਦਾ ਇਹ ਵੀਡੀਓ ਦੇਖ ਕੇ ਲੋਕ ਡਰ ਗਏ ਹਨ। ਕਈ ਇੰਟਰਨੈਟ ਯੂਜ਼ਰ ਨੇ ਇਸ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਤੇ REEL ਬਣਾਉਂਦੇ ਸਮੇਂ ਸੁਰੱਖਿਆ ਦਾ ਧਿਆਨ ਰੱਖਣ ਦੀ ਸਲਾਹ ਵੀ ਦਿੱਤੀ ਹੈ। ਇਸ ਘਟਨਾ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਥੋੜ੍ਹੀ ਜਿਹੀ ਲਾਪਰਵਾਹੀ ਵੀ ਜਾਨਲੇਵਾ ਸਾਬਤ ਹੋ ਸਕਦੀ ਹੈ। REEL ਬਣਾਉਣ ਦੇ ਜਨੂੰਨ ਵਿੱਚ ਚਲਦੀ Train ਦੇ ਕਰੀਬ ਪਹੁੰਚੀ ਕੁੜੀ, ਮੌਤ ਦਾ ਲਾਈਵ ਵੀਡੀਓ ਦੇਖ ਸਕਦੇ ਹੋ ਤੁਸੀਂ। ਤੁਸੀਂ ਤਾਂ ਜਾਣਦੇ ਹੀ ਹੋ ਕਿ ਅੱਜ ਕੱਲ੍ਹ ਰੀਲਾਂ ਬਣਾਉਣਾ ਸਭ ਦਾ ਜਨੂੰਨ ਬਣ ਚੁੱਕਾ ਹੈ। ਇਸੇ ਤਰ੍ਹਾਂ ਦੀ ਇੱਕ ਵੀਡੀਓ ਸਾਡੇ ਸਾਹਮਣੇ ਆਈ ਹੈ, ਪਰ ਇਹ ਜਨੂੰਨ ਕਦੋਂ ਸਾਨੂੰ ਨੁਕਸਾਨ ਪਹੁੰਚਾ ਦੇਵੇ, ਇਹ ਪਤਾ ਹੀ ਨਹੀਂ ਚੱਲਦਾ। ਇਸੇ ਤਰ੍ਹਾਂ ਦਾ ਇੱਕ ਹਾਦਸਾ ਸਾਡੇ ਸਾਹਮਣੇ ਆਇਆ ਹੈ। ਮੈਕਸੀਕੋ ਦੇ ਹਿਡਾਲਗੋ ਵਿੱਚ ਵਾਪਰੀ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਹੈ, ਜਿਸ ਵਿੱਚ ਇੱਕ ਲੜਕੀ ਨੇ ਰੇਲ ਗੱਡੀ ਦੇ ਨੇੜੇ ਜਾ ਕੇ REEL ਬਣਾਉਣ ਦੀ ਕੋਸ਼ਿਸ਼ ਕਰਦਿਆਂ ਆਪਣੀ ਜਾਨ ਗਵਾ ਦਿੱਤੀ। ਵਾਇਰਲ ਹੋ ਰਹੀ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਦਰਜਨਾਂ ਲੋਕ ਹਿਡਾਲਗੋ 'ਚ ਰੇਲਵੇ ਟਰੈਕ ਦੇ ਆਲੇ-ਦੁਆਲੇ ਸਟੀਮ ਇੰਜਨ ਵਾਲੀ Train ਦਾ ਇੰਤਜ਼ਾਰ ਕਰ ਰਹੇ ਸਨ। ਇਹਨਾਂ 'ਚੋਂ ਕੁਝ ਲੋਕ ਰੇਲ ਗੱਡੀ ਨਾਲ ਸੈਲਫੀ ਲੈਣ ਅਤੇ ਵੀਡੀਓ ਬਣਾਉਣ ਲਈ ਟਰੈਕ ਦੇ ਬਿਲਕੁਲ ਨੇੜੇ ਖੜੇ ਹੋ ਗਏ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ Train ਡਰਾਈਵਰ ਕਿਸੇ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਹਾਰਨ ਵੀ ਵਜਾਉਂਦਾ ਹੈ, ਪਰ ਲੋਕ ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਟਰੈਕ ਦੇ ਨੇੜੇ ਆ ਜਾਂਦੇ ਹਨ। ਇਸ ਦੌਰਾਨ REEL ਬਣਾਉਂਦੇ ਸਮੇਂ ਇੱਕ ਲੜਕੀ ਟਰੈਕ ਦੇ ਇੰਨੀ ਨੇੜੇ ਚਲੀ ਗਈ ਕਿ Train ਨੇ ਉਸ ਨੂੰ ਟੱਕਰ ਮਾਰ ਦਿੱਤੀ। ਲੜਕੀ ਮੌਕੇ ਤੇ ਹੀ ਡਿੱਗ ਪਈ ਅਤੇ ਮੁੜ ਕੇ ਉੱਠੀ ਨਹੀਂ। ਮੀਡੀਆ ਰਿਪੋਰਟਰ ਮੁਤਾਬਕ ਲੜਕੀ ਦੀ ਮੌਤ ਹੋ ਚੁੱਕੀ ਹੈ। ਲੜਕੀ ਦੀ ਲਾਈਵ ਮੌਤ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਅਤੇ ਇਸ ਤੋਂ ਲੋਕ ਸਿੱਖਣ ਦੀ ਵੀ ਗੱਲ ਕਰ ਰਹੇ ਹਨ। ਮੌਤ ਦਾ ਇਹ ਵੀਡੀਓ ਦੇਖ ਕੇ ਲੋਕ ਡਰ ਗਏ ਹਨ। ਕਈ ਇੰਟਰਨੈਟ ਯੂਜ਼ਰ ਨੇ ਇਸ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਤੇ REEL ਬਣਾਉਂਦੇ ਸਮੇਂ ਸੁਰੱਖਿਆ ਦਾ ਧਿਆਨ ਰੱਖਣ ਦੀ ਸਲਾਹ ਵੀ ਦਿੱਤੀ ਹੈ। ਇਸ ਘਟਨਾ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਥੋੜ੍ਹੀ ਜਿਹੀ ਲਾਪਰਵਾਹੀ ਵੀ ਜਾਨਲੇਵਾ ਸਾਬਤ ਹੋ ਸਕਦੀ ਹੈ।